ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਨੂੰ ਰੱਦ ਕਰ ਦਿੱਤਾ ਦੂਜੇ ਪਾਸੇ ਸਿੱਖਾਂ ਦੇ ਉੱਤੇ ਐਨਐਸਐ ਲਗਾ ਕੇ ਉਹਨਾਂ ਨੂੰ ਆਸਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਭੇਜ ਦਿੱਤਾ ਸਿੱਖਾਂ ਦੇ ਨਾਲ ਬਾਰ ਬਾਰ ਤਸ਼ੱਦਦ ਪੰਜਾਬ ਸਰਕਾਰੀ ਸਰਕਾਰ ਕਰ ਰਹੀ ਹੈ ਪਰੰਤੂ ਉਹਨਾਂ ਨੂੰ ਸਪੋਰਟ ਹਮੇਸ਼ਾ ਹੀ ਕੁਲਤਾਰ ਸੰਧਵਾ ਨੇ ਕੀਤੀ ਹੈ ਹੁਣ ਡਰਾਮੇ ਕਰ ਰਹੇ ਨੇ ਕੁਲਤਾਰ ਸੰਧਵਾ ਕਿ ਅਸੀਂ ਅਕਾਲੀ ਵਾਲੇ ਆ ਤੇ ਹੁਣ ਉਹਨਾਂ ਨੇ ਕਿਹਾ ਕਿ ਜਿਸ ਤੋਂ ਬਾਅਦ ਕਿ ਤੁਸੀਂ ਹਮੇਸ਼ਾ ਸਪੋਰਟ ਤਾਂ ਦਿੱਲੀ ਵਾਲਿਆਂ ਨੂੰ ਕੀਤੀ ਐ ਤੇ ਤੁਸੀਂ ਪੰਜਾਬ ਤੇ ਪੰਥ ਦੀ ਗੱਲ ਕਦੋਂ ਕੀਤੀ ਤੇ ਬਿਆਨ ਦੱਸੀ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਵਜੀਤ ਸਿੰਘ ਝਿੰਜਰ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਹੁਣ ਨਕਲੀ ਡਰਾਮੇ ਕਰਦੇ ਨੇ ਕੁਲਤਾਰ ਸਦਵਾ ਤੇ ਹਮੇਸ਼ਾ ਹੀ ਇਹਨਾਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਸਪੋਰਟ ਕੀਤੀ ਤੇ ਜਦੋਂ ਸਿੱਖਾਂ ਕਿਸਾਨਾਂ ਦੀ ਗੱਲ ਹੁੰਦੀ ਹੈ ਤਾਂ ਹਮੇਸ਼ਾ ਹੀ ਵੱਡਾ ਧੋਖਾ ਕੀਤਾ ਹੈ ਤੇ ਜਿੱਦ ਦੇ ਦੌਰਾਨ ਤਿੱਖੇ ਨਿਸ਼ਾਨੇ ਜਿਹੜੇ ਕਿ ਸਰਵਜੀਤ ਸਿੰਘ ਝਿੰਜਰ ਦੇ ਵੱਲੋਂ ਸਾਦੇ ਗਏ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਯੂਥ ਅਕਾਲੀ ਦਲ ਦੇ ਪ੍ਰਧਾਨ ਦਾ ਹੋਰ ਕੀ ਕਹਿਣਾ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸਦਵਾ ਦੇ ਇੱਕ ਵੀਡੀਓ ਦੇਖ ਰਿਹਾ ਮੈਂ ਜਿਹਦੇ ਵਿੱਚ ਕਹਿਦਾ ਕਿ ਮੈਂ ਅਸਲੀ ਕਾਲੀ ਆਂ ਸਰਦਾਰ ਸਾਹਿਬ ਤੁਹਾਨੂੰ ਪੰਜਾਬ ਦੇ ਸਿੱਖ ਨੌਜਵਾਨ ਪੁੱਛਣਾ ਚਾਹੁੰਦੇ ਨੇ ਖਾਸ ਕਰਕੇ ਜੇ ਤੁਸੀਂ ਉਂਗਲੀ ਖੜੀ ਕਰਕੇ ਤਾਂ ਕਹਿ ਦਿਆ ਕਿ ਮੈਂ ਬਾਕੀ ਕਾਲੀ ਨਹੀਂ ਹੈਗੇ ਪਰ ਇਹ ਗੱਲ ਦੱਸੋ ਜਦੋਂ ਗੁਰੂ ਸਾਹਿਬ ਦੇ ਵਰਸ਼ੇ ਹੋਏ ਪੰਜ ਕਕਾਰਾਂ ਵਿੱਚੋਂ ਦਾਰਾ ਸਾਹਿਬ ਤੇ ਕੇਸਾਂ ਦੇ ਪੰਜਾਬ ਦਾ ਹੰਕਾਰੀ ਤੇ ਸ਼ਰਾਬੀ ਮੁੱਖ ਮੰਤਰੀ ਪ੍ਰਧਾਨ ਸਭਾ ਦੇ ਵਿੱਚ ਟਿੱਪਣੀ ਕਰ ਰਿਹਾ ਸੀ ਮਜ਼ਾਕ ਉਡਾਰ ਰਿਹਾ ਸੀ ਇਸ ਦਾਦੇ ਦਾ ਤੁਸੀਂ ਉੱਥੇ ਉੱਚੀ ਸੀਟ ਤੇ ਬੈਠੇ ਸੀ ਉਦੋਂ ਤੁਹਾਡੀ ਜ਼ਮਾਨ ਕਿਉਂ ਨਹੀਂ ਚੱਲੀ ਤੇ ਪੰਜਾਬ ਦੇ ਹੁਣ ਨੌਜਵਾਨ ਤੁਹਾਨੂੰ ਪੁੱਛਣਗੇ ਕਿ ਉਦੋਂ ਤੁਹਾਡਾ ਅਕਾਲੀਪੁਰਾ ਜਿਹੜਾ ਅੰਦਰ ਬੈਠਾ ਸੀ ਉਹ ਕਿੱਥੇ ਸੀ ਜਦੋਂ ਪੰਜਾਬ ਦਾ ਪਾਣੀ ਲੁੱਟ ਕੇ ਦਿੱਲੀ ਵਾਲੇ ਲੈ ਕੇ ਜਾ ਰਹੇ ਨੇ ਤੇ ਤੁਹਾਡੇ ਬਣਾਏ ਹੋਏ ਰਾਜ ਸਭਾ ਮੈਂਬਰ ਜਿਹੜੇ ਤੁਹਾਡੇ ਹਰਿਆਣੇ ਵਾਲੇ ਉਹਨਾਂ ਲੋਕਾਂ ਦੀ ਪਾਰਟੀ ਟਿਕਟਾਂ ਤੱਕ ਦਿੰਦੀ ਹੈ ਤੇ ਹਰਿਆਣਾ ਦੇ ਚਾਰਜ ਲੈ ਕੇ ਰੱਖਦੀ ਹੈ ਤੇ ਕਹਿੰਦੇ ਨੇ ਕਿ ਅਸੀਂ ਪਾਣੀ ਕੱਲਾ ਕੱਲਾ ਹਰਿਆਣਾ ਦੇ ਵਿੱਚ ਖੇਤ ਤੱਕ ਪਹੁੰਚਾ ਦੇਵਾਂਗੇ ਉਦੋਂ ਤੁਹਾਡਾ ਅਕਾਲੀ ਬਣਾ ਕਿਤੇ ਸੀ ਕਿਉਂਕਿ ਅਕਾਲੀਆਂ ਦਾ ਮਤਲਬ ਹੈ ਪੰਥ ਪੰਜਾਬ ਤੇ ਪੰਜਾਬੀ ਦੇ ਹੱਕਾਂ ਦੀ ਪਹਿਰੇਦਾਰੀ ਕਰਨੀ ਤੇ ਤੁਸੀਂ ਕੋਈ ਇੱਕ ਗੱਲ ਦੱਸੋ ਜਿਹੜੀ ਤੁਸੀਂ ਦਿੱਲੀ ਦੇ ਅੱਗੇ ਲੰਮੀ ਪੈ ਕੇ ਭਗਵਾਨ ਤਮਾਰ ਹਕਕਾਰੀ ਮੁੱਖ ਮੰਤਰੀ ਦੇ ਤੰਦੇ ਪੈ ਕੇ ਤੁਸੀਂ ਕਿਸੇ ਗੱਲ ਦਾ ਵਿਰੋਧ ਕੀਤਾ ਹੋਵੇ ਵੱਡੇ ਤੁਸੀਂ ਅਕਾਲੀ ਜਿਹੜਾ ਤੁਹਾਡਾ ਅਕਾਲੀ ਪੜਾ ਸੀ ਤਾਂ ਤੁਸੀਂ ਦਿੱਲੀ ਦੀ ਕਿਹੜੀ ਗੱਲ ਦਾ ਮੋਲ ਕੀਤਾ ਜਦੋਂ ਨੌਜਵਾਨਾਂ ਤੇ ਐਨਐਸਏ ਲਾਇਆ ਜਾ ਰਿਹਾ ਦੀ ਕਰਤਾਰ ਕੁਸ਼ੀ ਕੀਤੀ ਜਾ ਰਹੀ ਸੀ ਸਿੱਖਾਂ ਦੀ ਸਰਮੌਰ ਸੰਸਥਾ ਜਿਹਨੂੰ ਸਾਡੇ ਬਜ਼ੁਰਗਾਂ ਨੇ ਖੂਨ ਡੋਲ ਕੇ ਬਣਾਇਆ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਜਦੋਂ ਉਹਨੂੰ ਤੋੜ ਕੇ ਵੱਖਰੀ ਹਜ਼ਾਰਾ ਕਮੇਟੀ ਬਣਾਈ ਗਈ ਉਦੋਂ ਤੁਹਾਡਾ ਖੂਨ ਕਿਉਂ ਨਹੀਂ ਖੋਲਿਆ ਉਦੋਂ ਤੁਹਾਡਾ ਅਕਾਲੀਪਣਾ ਕਿੱਥੇ ਸੀ ਸੋ ਇਸ ਲਈ ਤੁਸੀਂ ਨਕਲੀ ਮੈਂ ਸਮਝਦਾ ਕਿ ਅਕਾਲੀ ਜਿਹੜਾ ਪ੍ਰੰਤ ਖਾਇਆ ਲੱਖ ਲਾਂਖ ਤੁਹਾਡੇ ਇਹੋ ਜਿਹੇ ਅਕਾਲੀ ਬਣਤੇ ਕਿ ਜਿਹੜਾ ਤੁਹਾਡਾ ਦਿੱਲੀ ਅੱਗੇ ਤੁਸੀਂ ਆਪਣੀਆਂ ਕੁਰਸੀਆਂ ਬਚਾਉਣ ਲਈ ਦਿੱਲੀ ਦੇ ਤਲਵੇ ਚੱਟ ਰਹੇ ਹੋ ਤੇ ਤੁਹਾਡੀ ਜਮੀਰ ਨਹੀਂ ਜਾਗ ਰਹੀ ਤੇ ਤੁਸੀਂ ਉੱਤੇ ਚਮਚੀ ਮਾਰ ਲਈ ਦਿੱਲੀ ਦੀ ਤੇ ਭਗਵਾਨਤਾਂ ਦੀ ਕਹਿ ਰਹੇ ਕਿ ਮੈਂ ਵੱਡਾ ਅਕਾਲੀ ਹੋਰ ਬਹੁਤ ਗੱਲਾਂ ਨੇ ਨਸ਼ੇ ਵਾਲੀ ਮਾਮਲੇ ਦੇ ਵਿੱਚ ਤੁਹਾਡੀ ਥੋੜੀ ਸਰਕਾਰ ਕਹਿੰਦੀ ਸੀ ਕਿ 4 ਹਫ਼ਤੇ ਬੰਦ ਕਰਦੇ ਆਂਗੇ ਦੱਸੋ ਦੱਸੋ ਹੁਣ ਜੇ ਵੱਡੇ ਅਕਾਲੀ ਉਹ ਤਾਂ ਸੱਚ ਬੋਲੋ ਕਿ ਪੰਜਾਬ ਤੇ ਚੱਪੇ ਚੱਪੇ ਤੇ ਨਸ਼ਾ ਵਿਕ ਰਿਹਾ ਦੱਸੋ ਪੰਜਾਬ ਦੇ ਵਿੱਚ ਗੈਂਗਸਟਰ ਵੱਧ ਗਿਆ ਇੱਕ ਗੱਲ ਕਿਵੇਂ ਪਰਫੌਟੀਆਂ ਲਈਆਂ ਜਾ ਰਹੀਆਂ ਨੇ ਦੱਸੋ ਪੰਜਾਬ ਦੇ ਵਿੱਚ ਕਿਵੇਂ ਬੇਰੁਜ਼ਗਾਰੀ ਵਧ ਗਈ ਆ ਦੱਸੋ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਮਤਲਬ ਹੈ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰਨੀ 40 ਕਰੋੜ ਤੋਂ 800 ਕਰੋੜ ਸਿਆਰਵੜੀ ਦੇ ਪੈਸੇ ਕਰਕੇ ਟਰੱਕ ਭਰ-ਭਰ ਕੇ ਪੈਸਿਆਂ ਦੇ ਦਿੱਲੀ ਉਜਾੜੇ ਨੇ ਪਰ ਤੁਹਾਡੀ ਜ਼ਮੀਰ ਨਹੀਂ ਜਾਗ ਰਹੀ ਅਕਾਲੀ ਬਣਨੀ ਜਾਗ ਰਿਆ ਜਿਹੜਾ ਤੁਸੀਂ ਕਹਿੰਦੇ ਮੈਂ ਅੰਦਰੋਂ ਅਕਾਲੀ ਹਾਂ ਇਹ ਅੰਦਰੋਂ ਉੱਪਰੋਂ ਤੁਮਿਓ ਕੋਈ ਅਕਾਲੀ ਨਹੀਂ ਹੁੰਦਾ ਅਕਾਲੀ ਹੁੰਦਾ ਇੱਕ ਟੋਕ ਕੇ ਇਹ ਕਾਲੀ ਜਲ ਦਾ ਮਤਲਬ ਹੈ ਪੰਚ ਪੰਜਾਬ ਤੇ ਪੰਜਾਬੀ ਦੇ ਹੱਕਾਂ ਦੀ ਪਹਿਰੇਦਾਰੀ ਕਰਨੀ ਤੇ ਤੁਸੀਂ ਉਹਦੇ ਲਈ 1% ਵੀ ਕਦੇ ਪਹਿਰੇਦਾਰੀ ਨਹੀਂ ਕੀਤੀ ਉਲਟਾ ਦਿੱਲੀ ਅੱਗੇ ਲੰਬਾ ਪਇਓ ਸੋ ਇਸ ਲਈ ਇਹ ਪੰਜਾਬ ਦੇ ਨੌਜਵਾਨ ਤੁਹਾਨੂੰ ਹੁਣ ਇਕੱਲੇ ਇਕੱਲੇ ਜਵਾਬ ਦੇ ਰਹੇ ਤੁਹਾਡੇ ਕੈਂਡੀਡੇਟਾਂ ਵੀ ਜਵਾਬ ਦੇ ਰਹੇ ਨੇ ਤੁਹਾਡੇ ਐਮਐਲਏ ਨੂੰ ਪਿੰਡਾਂ ਦੇ ਲੋਕ ਪਰ ਨਹੀਂ ਦੇ ਰਹੇ ਜਿਹੜਾ ਝੂਠ ਬੋਲ ਕੇ ਤੁਸੀਂ ਬਦਲਾਅ ਦਾ ਨਾਅਰਾ ਲਾ ਕੇ ਪੰਜਾਬ ਵਿੱਚ ਆਇਓ ਇਸ ਲਈ ਇਹ ਤੁਹਾਨੂੰ ਥੋੜੇ ਹੀ ਗੱਲਾਂ ਦੱਸੀਆਂ ਨੇ ਇਹ ਕਬੀਲ ਦਾ ਮਤਲਬ ਇਹ ਆ ਅਕਾਲੀ ਦਲ ਦਾ ਮਤਲਬ ਝੂਠ ਬੋਲਣਾ ਨਹੀਂ ਅਕਾਲੀ ਦਲ ਨੇ ਇੱਕ ਸਰਕਾਰ ਬਣਾਈ ਆ ਜੋ ਕਿਹਾ ਕਰਕੇ ਦਿਖਾਇਆ ਤੇ ਜੋ ਕਹਿਣਗੇ ਉਹ ਕਰਕੇ ਦਿਵਾਉਣਗੇ ਤੁਹਾਡੇ ਮਨ ਝੂਠ ਬੋਲ ਕੇ ਸਰਕਾਰ ਨਹੀਂ ਬਣਾਉਣਗੇ ਇਸ ਲਈ ਤੁਹਾਡੇ ਆ ਝੂਠੇ ਨਕਲੀ ਅਕਾਲੀ ਬਣੇ ਲੋਕਾਂ ਨਾਲ ਤੁਹਾਡੇ ਵੱਡੇ ਅਕਾਲੀ ਬਣੇ ਦੀਆਂ ਹੋਰ ਦੋ ਗੱਲਾਂ ਦੱਸਣੀਆਂ ਚਾਹੁੰਦਾ ਜਿਹੜਾ ਤੁਹਾਡੇ ਜਮੀਰ ਨਹੀਂ ਜਾਗੀ ਥੱਲ ਥੱਲ ਸੀ ਕਹਿੰਦੇ ਉਹ ਅੰਦਰੋਂ ਅਕਾਲੀ ਬਣ ਨਹੀਂ ਜਾਗਿਆ ਡੈਵਲ ਕਲਾ ਗੋਲੀ ਕਾਂਡ ਜਿਹੜੇ ਤੁਸੀਂ 1.5 ਮਹੀਨੇ ਦਾ ਸਮਾਂ ਲੈ ਕੇ ਆਏ ਸੀ ਕਿ ਡੇਢ ਮਹੀਨੇ ਜਮਨਸਾਹਬ ਦੇ ਤੋਂ ਦੋ ਸਾਹ ਚ ਕੋ ਇਨਸਾਫ ਦਿੱਤਾ ਉਲਟਾ ਤੁਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅੰਗੀਆਂ ਤੇ ਸਿਆਦ ਕੀਤੀ ਤੇ ਲੱਖ ਲਾਂਤ ਤੁਹਾਡੇ ਇਹੋ ਜੇ ਜ਼ਮੀਰ ਤੇ ਉੱਥੇ ਸੁਲਤਾਨਪੁਰ ਲੋਧੀ ਦੇ ਵਿੱਚ ਤੁਹਾਡੀ ਸਰਕਾਰ ਦੇ ਆਡਰਾਂ ਤੇ ਤੁਹਾਡੇ ਐਸਐਸਪੀ ਦੇ ਆਡਰਾਂ ਤੇ ਸਵੇਰੇ ਉੱਤੇ 2 ਵਜੇ ਪੁਲਿਸ ਗੁਰਦੁਆਰਾ ਸਾਹਿਬ ਦੇ ਅੰਦਰ ਫੜ ਕੇ ਮੁੱਟਾਂ ਸਮੇਤ ਗੋਲੀਆਂ ਚਲਾਉਂਦੀ ਆ ਸ਼੍ਰੀ ਅਕੰਧਪੁਰ ਸਾਹਿਬ ਨੂੰ ਖੰਡਲ ਕਰਦੀ ਆ ਪਰ ਤੁਹਾਡੀ ਅਵਾਲ ਜਿ ਵਿਕੜਦੀ ਇਸ ਲਈ ਇਹ ਨਕਲੀ ਜਿਹੜਾ ਅਕਾਲੀ ਪਣਾ ਇਹ ਤੁਹਾਨੂੰ ਮਹਿੰਗਾ ਪੈਣਾ ਕਿਉਂਕਿ ਅਸਲੀ ਕਲਜਾ ਦਾ ਮਤਲਬ ਪਹਿਰੇਦਾਰੀ ਕਰਨੀ ਆ ਪੰਥ ਦੇ ਜਿਹੜੇ ਮੁੱਦੇ ਨੇ ਪੰਥ ਦੇ ਜਿਹੜੇ ਗੱਲਾਂ ਦੀ ਪਹਿਰੇਦਾਰੀ ਕਰਨੀ ਪਈਆਂ ਬੰਦੀ ਸਿੰਘਾਂ ਲਈ ਤੁਹਾਡੀ ਆਵਾਜ਼ ਨਹੀਂ ਨਿਕਲਦੀ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਪੁੱਤਰ ਦੀ ਫਾਇਲ ਤੁਹਾਡੇ ਸੁਪਰੀਮੋ ਕੇਜਰੀਵਾਲ ਦੇ ਟੇਬਲ ਤੇ ਪਈ ਰਹੀ ਪਰ ਤੁਸੀਂ ਕਦੇ ਆਵਾਜ਼ ਚੱਕੀ ਕਿ ਉਹ ਸਾਈਨ ਕਰੋ ਤੇ ਪੁੱਤਰ ਸਾਹਿਬ ਨੂੰ ਰਿਹਾ ਕਰੋ ਨਹੀਂ ਇਹ ਜਿਹੜੇ ਤੁਸੀਂ ਇਹ ਡਰਾਮੇ ਕਰਦੇ ਹੋ ਚੱਲਣੇ ਨਹੀਂ ਤੇ ਤੁਹਾਨੂੰ ਹਰ ਪੰਜਾਬ ਦੇ ਮੋੜ ਤੇ ਇਹ ਜਵਾਬ ਪੰਜਾਬੀਆਂ ਨੂੰ ਦੇਣਾ ਪੈਣਾ ਪੰਥ ਨੂੰ ਦੇਣਾ ਪੈਣਾ ਜਿਹੜੀ ਤੁਸੀਂ ਝੂਠਵਰਕ ਸਰਕਾਰ ਬਣਾਈ ਆ ਇਹਦਾ ਜਿਹੜਾ ਤੁਹਾਨੂੰ ਭੁਗਤਣਾ ਵੀ ਪੈਣਾ ਕਿਉਂਕਿ ਪੰਜਾਬੀ ਕੋਲੇ ਪਾਲੇ ਨੇ ਜਿਉਂ ਗੱਲਾਂ ਦੇ ਵਿੱਚ ਆ ਕੇ ਤੁਹਾਨੂੰ ਗੱਦੀ ਤੇ ਬਿਠਾ ਸਕਦੇ ਨੇ ਤਾਂ ਗੱਦੀ ਤੇ ਲਾ ਕੇ ਤੁਹਾਨੂੰ ਥੱਲੇ ਵਿਸਣ ਸਕਦੇ ਨੇ